ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦਿਨ ਹੋ ਗਿਆ ਅੱਜ ਬੁੱਧਵਾਰ ਤੇ ਤਰੀਕ ਹੋ ਗਈ ਅੱਜ ਦੋ। ਅੱਜ ਦਿਨ ਆ ਗਿਆ ਏ ਅੱਜ ਦੀ ਦਿਹਾੜੀ, ਜਿਹੜਾ ਗਾਣਾ ਚੱਲ ਰਿਹਾ ਹੈ, ਅੱਜ ਦੀ ਦਿਹਾੜੀ ਮੈਨੂੰ ਰੱਖ ਲੈ ਨੀ, ਸਕੂਲ ਵਾਲਾ ਦਿਨ ਆ ਗਿਆ ਇਹਨਾਂ ਦਾ। ਅੱਜ ਜਾਣਗੇ ਇਹ ਸਕੂਲ, ਫਸਟ ਡੇ। ਇਹਨਾਂ ਦੀ ਬੱਸ ਆਊਗੀ ਸੱਤ ਵਜੇ ਤੇ ਹੁਣ ਬਸ ਇਹ ਹੋਣ ਲੱਗਿਆ ਤਿਆਰ। ਨਹੀਂ ਨਹੀਂ, ਕੱਲ੍ਹ ਨੂੰ ਨਹੀਂ ਜਾਣਾ, ਅੱਜ ਹੀ ਜਾਣਾ ਪਹਿਲੇ ਦਿਨ। ਬਹੁਤ ਆ ਬਸ, ਬਹੁਤ ਦਿਨ ਰਹਿ ਲਏ। ਲੈ, ਇੱਕ ਮਹੀਨਾ ਹੀ ਆ ਪੂਰਾ, ਛੁੱਟੀਆਂ ਇੱਕ ਮਹੀਨਾ ਹੀ ਸੀ। ਇੱਕ ਤਰੀਕ ਤੇ ਇੱਕ ਮਹੀਨਾ ਹੋ ਹੋ ਚੁੱਕਿਆ ਬਸ ਇਹਨਾਂ ਨੂੰ ਘਰੇ ਰਹਿੰਦਿਆਂ ਨੂੰ ਤੇ ਹੁਣ ਅੱਜ ਚੱਲੇ ਆ ਇਹ ਸਕੂਲ। ਬਸ ਕਰਨ ਲੱਗੇ ਆ ਤਿਆਰ, ਹੋਣ ਲੱਗੇ ਆ ਤਿਆਰ। ਛੇ ਵੱਜ ਚੁੱਕੇ ਆ, ਬਸ ਸੱਤ ਵਜੇ ਇਹਨਾਂ ਦੀ ਬੱਸ ਆਉਂਦੀ ਆ, ਰੈਡੀ ਹੋ ਜਾਣਗੇ ਹੁਣ ਨਹਾ ਕੇ ਬਸ ਰੈਡੀ ਹੁੰਦੇ ਆ। ਚਾਹ ਪੀ ਲਈ ਇਹਨਾਂ ਨੇ, ਚਾਹ ਪੀ ਕੇ ਪਹਿਲਾਂ ਕਲਿੱਪ ਲਈ ਸੀ, ਉਹ ਥੋੜ੍ਹੀ ਜਿਹੀ ਖਰਾਬ ਹੋ ਗਈ ਸੀਗੀ, ਉਹ ਆਵਾਜ਼ ਦੀ ਪ੍ਰੋਬਲਮ ਹੋ ਗਈ ਸੀ, ਤਾਂ ਕਰਕੇ ਉਹਦੇ ਵਿੱਚ ਚਾਹ ਚੂਹ ਪੀ ਲਈ ਆ। ਹੁਣ ਬਸ ਰੈਡੀ ਹੋਣ ਦੀ ਤਿਆਰੀ 'ਚ ਬੈਠੇ ਆ। ਮੂੰਹ ਦੇਖਣ ਯੋਗ ਹੈ ਨਹੀਂ ਗੇ ਕਿਉਂਕਿ ਅੱਜ ਫਸਟ ਡੇ ਸਕੂਲੇ ਜਾਣਾ। ਅੱਜ ਤਾਂ ਬੁਲਾਓ ਵੀ ਨਾ ਕਿਉਂਕਿ ਚੰਗਾ ਨਹੀਂ ਲੱਗਦਾ, ਕੁਛ ਵੀ ਚੰਗਾ ਨਹੀਂ ਲੱਗ ਰਿਹਾ ਇਹਨਾਂ ਨੂੰ। ਅਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ, ਬੱਦਲ ਹੋਏ ਪਏ ਆ, ਮੀਂਹ ਕਦੇ ਵੀ ਆ ਸਕਦਾ ਹੈ। ਅਤੇ ਬਸ ਹੁਣ ਇਹਨਾਂ ਨੂੰ ਆਪਾਂ ਕਰਦੇ ਹਾਂ ਤਿਆਰ ਅਤੇ ਰੋਟੀ ਦਾ ਪਰੀ ਦੀਆਂ ਕਰਦੇ ਹਾਂ ਆਪਾਂ ਗੁੱਤਾਂ। ਏਕਮ ਨਹਾ ਕੇ ਆਉਂਦਾ, ਪਰੀ ਨਹਾ ਕੇ ਆਉਂਦੀ ਆ, ਫਿਰ ਆਪਾਂ ਬਸ ਇਹ ਗੁੱਤਾਂ ਕਰਕੇ ਅਤੇ ਆਪਾਂ ਰੋਟੀ ਬਣਾਉਣ ਚੱਲਦੇ ਹਾਂ। ਬਾਕੀ ਸਾਰਾ ਆਪਾਂ ਇਹ ਰੈਡੀ ਹੋ ਜਾਣਗੇ, ਆਪਾਂ ਇਹਨਾਂ ਦੀ ਰੋਟੀ ਪੈਕ ਕਰਦੇ ਹਾਂ। ਚਲੋ ਠੀਕ ਆ ਜੀ, ਮਿਲਦੇ ਹਾਂ ਫਿਰ ਗਾਹਾਂ ਤਿਆਰ ਹੋਇਆਂ ਤੋਂ ਬਾਅਦ ਮਿਲਦੇ ਹਾਂ, ਤਿਆਰ ਕਰ ਦਈਏ ਆਪਾਂ। ਠੀਕ ਹੈ ਜੀ। ਚਾਹ ਬਣੀ ਪਈ ਆ ਇੱਧਰ, ਇਹਨਾਂ ਦੀ ਯੂਨੀਫਾਰਮ ਵੀ ਪਈ ਆ, ਸ਼ੂ ਵੀ ਪਏ ਆ, ਸਾਰਾ ਕੁਛ ਰੈਡੀ ਆ। ਤੇ ਇੱਧਰ ਏਕਮ ਮੂੰਹ ਢੱਕੀ ਬੈਠਾ। ਪਰੀ ਤੂੰ ਤਾਂ ਨਾ ਢੱਕ ਆ, ਪਰੀ ਬੈਠੀ ਆ ਮੂੰਹ ਢੱਕੀ। ਪਰੀ ਹੈਲੋ, ਦੋਨੇ ਜਾਣੇ ਨੀਂਦ ਆ ਰਹੀ ਆ। ਲਓ ਜੀ, ਪਰੀ ਤਾਂ ਆ ਬੈਠੀ ਆ, ਪਰੀ ਦੀ ਸ਼ਕਲ ਦੇਖੋ। ਪਰੀ ਕਿਵੇਂ ਲੱਗਦਾ ਸਕੂਲ ਜਾ ਕੇ ਅੱਜ ਪਹਿਲੇ ਦਿਨ ਮਹੀਨੇ ਬਾਅਦੋਂ ਜਾ ਕੇ, ਕੀ ਕਿੱਦਾਂ ਦਾ ਮਹਿਸੂਸ ਹੋ ਰਿਹਾ? ਛੁੱਟੀਆਂ ਵਧਣੀਆਂ ਚਾਹੀਦੀਆਂ ਸੀ ਜਾਂ ਨਹੀਂ? ਅੱਛਾ, ਸਕੂਲੇ ਮਤਲਬ ਜਾਣਾ ਨਹੀਂ ਸੀ ਚਾਹੀਦਾ ਨਾ, ਤੇ ਤੁਹਾਡਾ ਤਾਂ ਜੀਅ ਕਰਨਾ ਹੀ ਨਹੀਂ ਜਾਣ ਨੂੰ ਉਧਰ। ਅੱਛਾ, ਫਿਰ ਜਾਣੀ ਦੀ ਛੁੱਟੀਆਂ ਹੀ ਰੱਖਣ, ਤੁਸੀਂ ਤਾਂ ਰੱਜਣਾ ਨਹੀਂ ਬੱਚੇ। ਚੱਲ ਕੋਈ ਗੱਲ ਨਹੀਂ, ਚਲੋ ਹੋ ਜਾਓ ਹੁਣ ਫਿਰ ਤਿਆਰ ਚੰਗਾ। ਇੱਧਰ ਹਾਂ ਮੂੰਹ ਢੱਕੀ ਪਿਆ, ਇੱਧਰ ਦੇਖੋ, ਸਕੂਲ ਜਾਣ ਦੇ ਨਾਂ ਤੇ ਮੂੰਹ ਢੱਕਿਆ ਏਕਮ ਨੇ। ਲਓ ਜੀ, ਇਹਨਾਂ ਦੀ ਵਰਦੀ ਇੱਧਰ ਆਪਣੀ ਰੈਡੀ ਆ, ਜਮਾਂ ਤਿਆਰ ਆ, ਪ੍ਰੈਸ ਕੀਤੀ ਪਈ ਆ ਕੱਲ੍ਹ ਦੀ ਹੋਈ। ਤੇ ਉੱਧਰ ਇੱਧਰ ਇਹਨਾਂ ਦੇ ਸ਼ੂ ਵੀ ਰੈਡੀ ਆ, ਉਹ ਵੀ ਧੋ ਕੇ ਰੱਖੇ ਪਏ ਆ, ਸਾਰਾ ਕੁਛ ਰੈਡੀ ਆ, ਬਸ ਇਹਨਾਂ ਨੇ ਆਪ ਰੈਡੀ ਹੋਣਾ ਏ। ਆ ਚਲੋ ਬੱਚਿਓ, ਕਰਾ ਹੋ ਜਾਓ ਕਰਾ ਰੈਡੀ, ਫਿਰ ਮੈਂ ਬਾਹਾਂ ਸਿਰ ਤੇ, ਮੈਂ ਵੀ ਰੋਟੀ ਲਾਵਾਂ ਤੁਹਾਡੇ ਵਾਸਤੇ। ਕੀ ਲੈ ਕੇ ਜਾਣਾ ਅੱਜ?
ਟਿਫਨ 'ਚ। ਏਕਮ ਦਾ ਟਿਫਨ ਲੈ ਕੇ ਨਹੀਂ ਜਾਂਦਾ, ਸਿਰ ਸਿਰਫ ਪਰੀ ਲੈ ਕੇ ਜਾਊਗੀ, ਸੁਪ੍ਰੀਤ ਲੈ ਕੇ ਜਾਊਗੀ ਟਿਫਨ। ਤੇ ਅੱਜ ਆਪਦੀਆਂ ਫਰੈਂਡਾਂ ਨੂੰ ਮਿਲ ਕੇ ਕਿਵੇਂ ਦਾ ਮਹਿਸੂਸ ਹੁੰਦਾ, ਇਹ ਆ ਕੇ ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਨਾਲ ਆਇਆਂ ਨਾਲ ਗੱਲਬਾਤ ਕਰਾਂਗੇ, ਉਹ ਫਿਰ ਆਪਾਂ ਨੂੰ ਦੱਸਣਗੇ ਵੀ ਅੱਜ ਦਾ ਦਿਨ ਇਹਨਾਂ ਦਾ ਕਿਵੇਂ ਗਿਆ। ਤੇ ਹੁਣ ਮੈਂ ਚਲੋ ਠੀਕ ਆ, ਮਿਲਦੇ ਹੁਣ ਆਪਾਂ ਰੈਡੀ ਹੋਇਆਂ ਤੋਂ ਬਾਅਦ। ਲਓ ਜੀ, ਇੱਧਰ ਆਪਾਂ ਬਣਾਤੇ ਆ ਇਹਨਾਂ ਨੂੰ ਪਰੌਠੇ ਤੇ ਇੱਧਰ ਇਹਦੀ ਸਬਜ਼ੀ ਰੈਡੀ ਆ। ਹੁਣ ਆਪਾਂ ਡੱਬੀ 'ਚ ਇਹਦੀ ਪੈਕ ਕਰਦੇ ਆਂ ਵੀ ਪੈਕ। ਇਹਨੇ ਸਕੂਲ ਲਿਜਾਣ ਵਾਲੀ, ਜੇ ਖਾਣੀ ਹੋਈ ਤਾਂ ਖਾ ਲੈਣਗੇ। ਇਹਨੂੰ ਉਬਾਲਾ ਦੇ ਦਿੱਤਾ ਆਪਾਂ। ਦੇਖੋ ਸਬਜ਼ੀ ਆਹ ਦੇਸੀ ਘਿਓ ਲਾ ਕੇ ਆਪਾਂ ਇਹਨਾਂ ਦੇ ਬਣਾ ਦਿੱਤੇ ਪਰੌਠੇ। ਅੱਛਾ, ਤੇ ਰੋਟੀ ਕਰਦੇ ਹਾਂ ਹੁਣ, ਰੋਟੀ ਕਰ ਦਿੰਦੇ ਇਹਨਾਂ ਦੀ ਪੈਕ, ਤੇ ਖਾਣੀ ਹੋਈ ਤਾਂ ਖਾ ਲੈਣਗੇ, ਜੇ ਲੈ ਕੇ ਜਾਣੀ ਹੋਈ ਤਾਂ ਲੈ ਜਾਣਗੇ। ਵੈਸੇ ਖਾਣ ਨੂੰ ਮੈਂ ਕਿਹਾ ਇਹ ਖਾ ਲੈਣਗੇ। ਤੇ ਇੱਧਰ ਪਰੀ ਆਪਣੀ ਹੋ ਚੁੱਕੀ ਹੈ ਰੈਡੀ, ਤੁਹਾਨੂੰ ਦਿਖਾਉਂਦੇ ਆ। ਬਲਰ ਆ ਰਿਹਾ ਪਰੀ, ਫੋਕਸ ਨਹੀਂ ਹੋ ਰਿਹਾ। ਹਾਂ ਦੇਖੋ ਪੂਰੀ ਪਰੀ ਰੈਡੀ ਆ। ਬਸ ਹੁਣ ਆਪਾਂ ਇਹ ਤੋਂ ਬਾਅਦ ਕੰਮ ਧੰਦੇ ਕਰਦੇ ਆ ਜਿਹੜੇ ਕਰਨ ਵਾਲੇ ਆ। ਦੇਖੋ ਪਰੌਠਾ ਦੇਖੋ, ਆਪਾਂ ਇਹ 'ਤੇ ਲਾ ਦਈਏ ਦੇਸੀ ਘਿਓ। ਬਾਕੀ ਸਾਫ ਸਫਾਈ ਆਪਾਂ ਇਹਨਾਂ ਦੇ ਗਿਆਨ ਤੋਂ ਬਾਅਦ ਕਰਾਂਗੇ, ਪਹਿਲਾਂ ਇਹਨਾਂ ਨੂੰ ਤੋਰ ਦਈਏ ਸਕੂਲੇ। ਸਬਜ਼ੀ ਪਾਤੀ ਆਪਾਂ। ਚਲੋ ਹੁਣ ਆਪਾਂ ਵੇਖਦੇ ਹਾਂ ਏਕਮ ਰੈਡੀ ਹੋ ਕੇ ਆਉਂਦਾ ਤੇ ਫਿਰ ਆਪਾਂ ਗੱਲ ਕਰਦੇ ਉਹਨਾਂ ਨੂੰ, ਉਹਨੂੰ ਵੀ ਦਿਖਾਉਂਦੇ ਹਾਂ। ਠੀਕ ਆ, ਆ ਪਰੌਠੇ ਬਣ ਚੁੱਕੇ ਇਹਨਾਂ ਦੇ। ਲਓ ਜੀ, ਆਥਣ ਵੇਲਾ ਹੋ ਚੁੱਕਿਆ ਤੇ ਆਪਣੇ ਪਰੀ ਤੇ ਏਕਮ ਸਕੂਲੋਂ ਜਾ ਆਏ ਆ। ਕਹਿੰਦੇ ਬਹੁਤ ਵਧੀਆ ਰਿਹਾ ਦਿਨ, ਵਧੀਆ ਰਿਹਾ, ਪਰ ਗਰਮੀ ਬਹੁਤ ਲੱਗੀ ਆ, ਜਿਹੜਾ ਘਰੇ ਆਪਾਂ ਏਸੀ ਲਾ ਲੈਂਦੇ ਆ ਨਾ। ਤੇ ਇੱਧਰ ਰਹਿਰਾਸ ਦਾ ਪਾਠ ਚੱਲ ਰਿਹਾ, ਦੇਖੋ ਤੁਸੀਂ ਵੀ ਸੁਣੋ। ਦਿਖਾ ਪਰੀ ਉੱਧਰ ਵਿਊ ਦਿਖਾ।
ਇੱਧਰ ਜੰਗਲ ਹੀ ਜੰਗਲ।
ਜੰਗਲ ਹੀ ਜੰਗਲ। ਆਪਾਂ ਵੀ ਰੋਟੀ ਲੈ ਆਂਦੀ ਆ, ਸ਼ਾਮ ਦੀ ਰੋਟੀ ਲੈ ਚੁੱਕੀ ਆ। ਗੁਰਦੁਆਰਾ ਸਾਹਿਬ ਜਾਏ, ਹੁਣ ਰੋਟੀ ਲਾ ਲਈ। ਹੁਣ ਦੇਖਦੇ ਆ ਗਰਮੀ ਆਈ ਪਈ ਆ, ਪਸੀਨੋ ਪਸੀਨੀ ਹੋ ਗਿਆ ਰੋਟੀ ਲਾਉਂਦੇ ਲਾਉਂਦੇ। ਹੁਣ ਨਹਾਵਾਂਗੇ ਤੇ ਨਹਾ ਕੇ ਬਸ ਰੋਟੀ ਖਾ ਲਾਂਗੇ, ਆਹੀ ਕੰਮ ਆ। ਹੋਰ ਸੁਣਾਓ ਕੋਈ ਗੱਲਬਾਤ? ਤੁਸੀਂ ਤਾਂ ਭਾਈ ਕਮੈਂਟ ਵੀ ਨਹੀਂ ਕਰਦੇ, ਸਾਡੀ ਵੀਡੀਓ ਦੇਖਦੇ ਵੀ ਨਹੀਂ, ਲਾਈਕ ਵੀ ਨਹੀਂ ਕਰਦੇ, ਸ਼ੇਅਰ ਵੀ ਨਹੀਂ ਕਰਦੇ, ਕਮੈਂਟ ਵੀ ਨਹੀਂ ਕਰਦੇ, ਕੋਈ ਨਹੀਂ ਕਰਦਾ। ਚਲੋ ਕੋਈ ਗੱਲ ਨਹੀਂ, ਸਭ ਦੀ ਆਪੋ ਆਪਣੀ ਮਰਜ਼ੀ ਹੈ ਨਾ।
ਤੁਸੀਂ ਗਾਂਹ ਵੀ ਮਤਲਬ ਸ਼ੇਅਰ ਕਰੋ ਸਾਡੀ ਵੀਡੀਓ ਨੂੰ।
ਬਹੁਤ ਜ਼ਿਆਦਾ ਗਰਮੀ। ਹਾਂ, ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਬਈ, ਬਹੁਤ ਜ਼ਿਆਦਾ ਵੱਟ ਪਿਆ ਪਿਆ। ਓਹੋ, ਮਾੜੀ ਮੋਟੀ ਹਵਾ ਚੱਲਦੀ ਆ ਤੇ ਅਸੀਂ ਆ ਕੇ ਬਾਹਰ ਬੈਠੇ ਆ ਵੀ ਬੰਦਾ ਪੱਖਿਆਂ ਦੀ ਹਵਾ ਵੀ ਸਾਰੀ ਦਿਹਾੜੀ ਨਹੀਂ ਲਈ ਜਾਂਦੀ ਨਾ, ਫਿਰ ਬੰਦਾ ਝੱਟ ਬਾਹਰ ਵੀ ਬਹਿਣਾ ਚਾਹੀਦਾ।
ਮੈਂ ਕਿਸੇ ਦੇ ਜਾਣਾ ਸੀਗਾ ਇੱਥੇ ਆਪਣੇ ਪਿੰਡ 'ਚ ਚਾਚਾ ਜੀ ਕੇ ਪਤਾ ਲੈਣ, ਉਹਨਾਂ ਦੇ ਬੇਟੇ ਦੇ ਸੱਟਾਂ ਵੱਜੀਆਂ, ਤਾਂ ਕਰਕੇ ਜਾਣਾ ਸੀ, ਬਸ ਜਾ ਹੀ ਨਹੀਂ ਹੋਇਆ ਗਰਮੀ ਬਾਹਲੀ ਕਰਕੇ। ਸੁਬਾਹ ਅੱਜ ਏਕਮ ਸਕੂਲ ਚੱਲ ਗਏ, ਆ ਕੇ ਮੈਂ ਰੈਸਟ ਕੀਤੀ ਤੇ ਚੱਲ ਫਿਰ ਮੈਂ ਗੁਰਦੁਆਰਾ ਸਾਹਿਬ ਚੱਲ ਗਈ, ਦਾਲ ਸਬਜ਼ੀ ਦਾ ਹੋ ਗਿਆ। ਫਿਰ ਹੁਣ ਰੋਟੀ ਰਾਟੀ ਲਾ ਕੇ ਬਸ ਹੁਣ ਸ਼ਾਮ ਹੋ ਗਈ, ਹੁਣ ਕਿਹਨੇ ਜਾਣਾ ਏ। ਮੈਂ ਕੱਲ੍ਹ ਤੇ ਫਿਰ ਗੱਲ ਗਈ। ਬਹੁਤ ਜ਼ਿਆਦਾ ਗਰਮੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਬੱਚੇ ਕਿ ਪਹਿਲੇ ਦਿਨ ਸਕੂਲੇ ਕਿਵੇਂ ਗਏ, ਵਧੀਆ ਤਿਆਰ ਵਿਆਰ ਹੋ ਗਏ ਸੀਗੇ, ਕੋਈ ਤੰਗੀ ਤੰਗੀ ਤਾਂ ਨਹੀਂ ਲੱਗੀ ਉਹਨਾਂ ਨੂੰ? ਪਰੀ ਤੂੰ ਦੱਸ ਵੀ ਕਿਵੇਂ ਲੱਗਿਆ ਤੈਨੂੰ ਅੱਜ ਸਕੂਲ ਦਾ ਪਹਿਲਾ ਦਿਨ? ਬੋਲ ਕੇ ਬੋਲ ਕੇ।
ਵਧੀਆ।
ਵਧੀਆ। ਏਕਮ, ਏਕਮ, ਏਕ ਆ ਜਾ। ਆ ਵੇ ਏਕਮ, ਆਪਾਂ ਏਕਮ ਤੋਂ ਪੁੱਛਦੇ ਆਂ ਵੀ ਕਿਵੇਂ ਰਿਹਾ ਇਹਦਾ ਦਿਨ ਅੱਜ, ਵਧੀਆ ਰਿਹਾ? ਲੈ ਏਕਮ, ਦੱਸੀ ਕਰਾ ਸਕੂਲ ਦਾ ਪਹਿਲਾ ਦਿਨ ਕਿਵੇਂ ਰਿਹਾ? ਹੱਸ।
ਬਹੁਤ ਵਧੀਆ ਤੇ ਬਹੁਤ ਬੇਕਾਰ।
ਓ ਮਾਈ ਗॉड। ਤੂੰ ਕੀ ਕਹਿਣਾ ਚਾਹੁੰਦਾ?
ਬਸ ਇੰਨਾ ਕੀ ਕਹਿ ਇੰਨਾ ਕੀ ਇੰਨਾ ਕੀ ਕਹਿਣਾ।
ਇਹ ਇਹ ਛੁੱਟੀਆਂ ਤੁਹਾਨੂੰ ਗਰਮੀ ਦੇ ਮ, ਗ- ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ, ਇੱਧਰ ਨੂੰ ਵੀ ਕਰ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਤੈਨੂੰ ਤੁਹਾਨੂੰ ਛੁੱਟੀਆਂ ਵਧਣੀਆਂ ਚਾਹੀਦੀਆਂ ਜਾਂ ਸਕੂਲ ਕੰਟੀਨਿਊ ਹੋਣਾ ਚਾਹੀਦਾ?
ਵਧਣ ਚਾਹੇ ਨਾ ਵਧਣ, ਜਿੱਦਣ ਗਰਮੀ ਹੋਇਆ ਕਰੇ ਉਦਣ ਛੁੱਟੀ ਕਰ ਦਿਆ ਕਰਨ।
ਦੇਖੋ ਜੀ, ਤੁਹਾਡੇ ਬੱਚੇ ਵੀ ਐਂ ਕਰਦੇ ਆ?
ਹੂੰ, ਜਿੱਦਣ ਨਹੀਂ ਆਉਂਦੇ ਉਦਣ, ਜਿੱਦਣ ਨਹੀਂ ਆਉਂਦੇ ਉਦਣ ਬੱਦਲ ਹੋ ਜਾਂਦੇ ਆ, ਜਿੱਦਣ ਜਾਂਦੇ ਆ ਉਦਣ ਹੋ ਜਾਂਦੀ ਧੁੱਪ।
ਹਾਂ, ਕਿਉਂਕਿ ਆਪਾਂ ਫਿਰ ਛੁੱਟੀ ਕਰਨੀ ਹੋਈ ਨਹੀਂ, ਕਹਿੰਦੇ ਕਿ ਪਤਾ ਨਹੀਂ ਪੰਜਾਬ 'ਚ ਮੌਸਮ ਕਹਿ ਦਿੰਦੇ ਆ ਆ ਗਈਆਂ, ਫਲਾਨਾ ਆ ਗਿਆ, ਧਮਕਾ ਆ ਗਿਆ, ਕੁਛ ਨਹੀਂ ਆਇਆ। ਬੁਰੇ ਹਾਲ ਆ ਗਰਮੀ ਦੇ, ਬੌਂਕੇ ਦਿਹਾੜੇ ਕੀਤੇ ਪਏ ਆ, ਬੁਰੇ ਹਾਲ ਬੌਂਕੇ ਦਿਹਾੜੇ। ਕੁਛ ਨਹੀਂ ਹਾਲ, ਕਿਤੇ ਨਹੀਂ ਜਾ ਹੁੰਦਾ, ਗਰਮੀ ਪਈ ਜਾਂਦੀ ਆ ਬਹੁਤ, ਵੱਧੋ ਵੱਧ ਪੈਂਦੀ ਆ। ਕੋਈ ਕਣੀ ਮੈਂ ਕਹਿੰਦੀ ਸਿੱਟੀ ਹੋਈ ਨਹੀਂ। ਕਿੰਨੇ ਦਿਨ ਹੋ ਗਏ ਆਪਣੇ ਮੀਂਹ ਪਏ ਨੂੰ? ਤੇ ਵੈਦਰ 'ਚ ਆਪਾਂ ਨੂੰ ਦਿਖਾਈ ਜਾਂਦੇ।
ਪਰਸੋਂ ਹੀ ਪਿਆ ਜੀ।
ਪਰਸੋਂ ਪਿਆ, ਪਰਸੋਂ ਮੀਂਹ ਪਿਆ ਏ, ਉਹ ਵੀ ਥੋੜਾ ਜਿਹਾ ਹੀ ਪਿਆ,
ਲੈ ਕਿਉਂ? ਹਾਂ, ਥੋੜੇ ਬਾਹਲਾ ਟਾਈਮ ਅੱਧਾ ਘੰਟਾ ਪੈ ਗਿਆ ਅੱਧਾ ਘੰਟਾ ਹੀ ਪੈ ਗਿਆ ਵਾ।
ਥੋੜਾ ਹੀ ਪਿਆ, ਕਣੀਆਂ ਉਹ ਵੀ ਕਣੀਆਂ ਹੀ ਕਣੀਆਂ ਹੀ ਸਿੱਟੀਆਂ, ਉਹ ਵੀ ਕੋਈ ਖਾਸ ਮੀਂਹ ਨਹੀਂ ਸੀਗਾ। ਕੰਬਾਈਨ ਜਾਂਦੀ ਪਰੀ ਉਧਰ। ਇਹ ਕਿਹੜੇ ਵੇਲੇ ਦੀ ਲੈ ਕੀ ਲੈ ਕੇ ਆ?
ਕੀ ਪਤਾ ਮੈਨੂੰ।
ਆਹ ਦੇਖੋ ਜੀ, ਨਿੱਕਾ ਨਿਆਣਾ ਮੇਰੀ ਗੋਦੀ 'ਚ ਬਹਿੰਦਾ।
ਉਹ ਨਹੀਂ, ਓਏ ਨਹੀਂ,
ਨਹੀਂ ਨਹੀਂ, ਇਹ ਬਹਿੰਦਾ ਸੀ ਗੋਦੀ 'ਚ, ਹੁਣ ਹਟ ਗਿਆ, ਦੇਖ ਲਓ।
ਇਹ ਨਾ ਬਾਈ ਉਹ
ਬਹਿ ਬਹਿ ਏਡਾ ਹੋਇਆ, ਪਾਲਿਆ ਤੈਨੂੰ ਮੈਂ, ਐਡਾ ਹੋ ਗਿਆ, ਹੁਣ ਤੂੰ ਮੈਨੂੰ ਸਾਂਭਣਾ ਵਾ। ਵੱ- ਵੱਡਾ ਹੋ ਜਾ, ਗੱਭਰੂ ਹੋ ਜਾ ਬਸ, ਫਿਰ ਅਸੀਂ ਬੁੜੇ ਹੋ ਜਾਣਾ, ਫਿਰ ਸਾਨੂੰ ਤੂੰ ਸਾਂਭਿਆ ਕਰੀ। ਸਾਂਭੇਗਾ ਵੀ ਕਿ ਨਹੀਂ?
Why are you laughing?
ਹੂੰ
ਕੀ ਪੁੱਛੀ ਆ ਮੈਨੂੰ ਤੁਸੀਂ?
ਕੀ ਵਿੱਚ ਜਾਣੇ। ਚਲੋ ਠੀਕ ਆ ਜੀ, ਸ਼ਾਮ ਦਾ ਵੇਲਾ ਹੋ ਗਿਆ, ਹੁਣ ਆਪਾਂ ਇੱਥੇ ਕਰਦੇ ਹਾਂ ਅੱਜ ਦੇ ਵਲੌਗ the and. ਤੇ ਹੁਣ ਕੋਈ ਗੱਲਬਾਤ ਆ ਨਹੀਂ ਰਹੀ ਕੋਈ, ਨੈਕਸਟ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਤੇ ਬਾਹਰ ਰੌਣਕ ਆ ਤੇ ਦੋਨੇ ਪਾਸੇ ਅਸੀਂ ਬੈਠੇ ਆ।
ਕੋਈ ਗੱਲ ਨਹੀਂ ਆਉਂਦੀ, ਨੀਂਦ ਆਉਂਦੀ ਆ।
ਨੀਂਦ ਨਹੀਂ ਆਉਂਦੀ ਗੀ।
ਮੈਨੂੰ ਆਉਂਦੀ ਆ।
ਗੱਲ ਤੈਨੂੰ ਨੀਂਦ ਆਉਂਦੀ ਆ? ਇਹ ਸਕੂਲੇ ਵਿਚਾਰਾ ਸਾਜਰੇ ਉੱਠਿਆ ਸੀ, ਕਿੰਨੇ ਵਜੇ? ਸਵਾ ਪੰਜ, ਨਹੀਂ, ਸ- ਮ- ਅਦਰ ਸਾਢੇ ਪੰਜ।
ਨਾ, ਹਾਂ, ਪੰਜ ਵਜੇ, ਪੰਜ ਵਜੇ,
ਇਹ ਇਹ ਅਲਾਰਮ ਲਾ ਕੇ ਪਿਆ ਸੀ ਚਾਰ, ਸਾਢੇ ਚਾਰ ਦਾ, ਤੇ ਉੱਠਿਆ ਇਹ ਪੰਜ ਵਜੇ।
ਸਾਢੇ ਚਾਰ ਦਾ, ਸਾਢੇ ਚਾਰ ਉੱਠ ਕੇ ਮੈਂ ਫੇਰ ਸੌਂਦਾ। ਹਾਂਜੀ,
ਪੰਜ ਵਜੇ ਤਾਂ ਕਿੱਥੇ ਉੱਠਿਆ, ਸਾਢੇ ਪੰਜ ਉੱਠਿਆ, ਸਵਾ
ਚਲੋ ਸਾਢੇ ਪੰਜ
ਕੋਲੇ ਹੋਇਆ
ਪੰਜ ਤਾਂ
ਲਾ ਲਓ।
ਥੋੜਾ ਜਿਹਾ, ਤੇਰਾ ਵੀ ਮੂੰਹ ਦਿਖ ਜੂ।
ਮੈਂ ਸਾਢੇ ਚਾਰ ਲਾ ਲਾ ਕੇ ਫਿਰ ਸਾਢੇ ਚਾਰ ਉੱਠ ਕੇ ਮੈਂ ਫੇਰ ਸੌਂ ਗਿਆ।
ਸਵਾ ਪੰਜ, ਸਵਾ, ਹਾਂ, ਇਹ ਸਵਾ ਪੰਜ ਉੱਠਿਆ, ਸਵਾ ਪੰਜ ਤਾਂ ਮੈਂ ਉੱਠੀ ਆ।
ਗਾਇਸ, ਇਹ ਕੁੱਟਦਾ ਬਹੁਤ ਆ।
ਤੇ ਇਹ ਸਾਢੇ ਚਾਰ।
ਗਾਇਸ ਗਾਇਸ, ਮੈਨੂੰ ਕੱਟਦਾ ਬਹੁਤ ਆ ਇਹ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਭੈਣ ਭਰਾ ਜਿਹੜੇ ਦੋ ਘਰੇ ਜਵਾਕ ਬੱਚੇ ਨੇ ਤੇ ਉਹ ਕਿੰਨਾ ਕੁ ਲੜਦੇ ਆ ਭੈਣ ਭਰਾ। ਵੀ ਸਾਡੇ ਤਾਂ ਬਹੁਤ ਲੜਦੇ ਆ, ਤੋਬਾ ਤੋਬਾ। ਅੱਜ ਗਏ ਸੀ ਸਕੂਲੇ, ਦੋ ਘੰਟੇ ਚੱਲ ਸ਼ਾਂਤੀ ਸੀ ਤੇ ਬਸ ਦੋ ਤਿੰਨ ਘੰਟੇ ਜਿਹੜੇ
ਦੋ ਘੰਟੇ ਕਿਉਂ? ਸਵੇਰ ਦੇ ਸਵਾ ਸੱਤ ਦੇ ਗਏ ਹੋਏ ਆ ਤੇ ਠੀਕ ਆ, ਡੇਢ ਵਜੇ ਆਏ ਅਸੀਂ।
ਡੇਢ ਵਜੇ ਘਰੇ ਪਹੁੰਚੇ ਤੇ ਆ ਕੇ ਆਫਤ ਚੱਲ ਪਈ ਉਦੋਂ ਬਸ ਲੜਾਈਆਂ ਸ਼ੁਰੂ ਹੋ ਗਈਆਂ ਇਹਨਾਂ ਦੀਆਂ। ਇਹ ਜਦੋਂ ਚਲੇ ਗਏ ਘਰ ਸੁੰਨਾ ਸੀਗਾ, ਮੈਂ ਬਲੌਗ ਕੰਟੀਨਿਊ ਵੀ ਨਹੀਂ ਕੀਤਾ ਕਿਉਂਕਿ ਬਿਲਕੁਲ ਦਿਲ ਨਹੀਂ ਸੀ ਲੱਗਿਆ। ਜਦੋਂ ਆ ਗਏ ਤੇ ਫਿਰ ਇਹਨਾਂ ਦਾ ਕਲੇਸ਼ ਚੱਲ ਪਿਆ ਭੈਣ ਭਰਾਵਾਂ ਦਾ, ਇੱਕ ਦੂਜੇ ਦੇ ਮਾਰ ਮਰਾਈਆ, ਕਦੇ ਕੁਛ ਕਰ ਕਦੇ ਕੁਛ ਕਰ, ਆਹ ਕੁਛ ਕੀਤਾ ਇਹਨਾਂ ਨੇ। ਫਿਰ ਇਹ ਜਦੋਂ ਮਾਮਲਾ ਸਾਡੇ ਕੋਲੋਂ ਸੁਲਝਦਾ ਨਹੀਂ, ਫਿਰ ਸੁਪਰੀਮ ਕੋਰਟ ਕੋਲੇ ਅਸੀਂ ਭੇਜਦੇ ਹਾਂ। ਸੁਪਰੀਮ ਕੋਰਟ ਇਹਦਾ ਡੈਡੀ, ਫਿਰ ਉਹਨਾਂ ਕੋਲੇ ਮਾਮਲਾ ਜਾਂਦਾ ਇਹਨਾਂ ਦਾ, ਫਿਰ ਉਹ ਸਮਝੌਤਾ ਕਰਾਉਂਦੇ ਆ। ਹਾਈ ਕੋਰਟ ਤੋਂ ਨਹੀਂ ਹੁੰਦਾ ਨਹੀਂ ਤਾਂ ਫਿਰ ਉੱਧਰ ਭੇਜਿਆ ਜਾਂਦਾ ਉਹਨਾਂ ਕੋਲੇ ਮਾਮਲਾ, ਫਿਰ ਉਹ ਇਹਨਾਂ ਨੂੰ ਫੋਨ ਕਰਕੇ ਸਮਝਾਉਂਦੇ ਆ, ਫਿਰ ਲੋਟ ਆਉਂਦੇ ਆ।
ਤੁਸੀਂ ਕਿਹਾ ਹਲੇ ਵਕੀਲ ਆ ਤੁਸੀਂ?
ਮੈਂ ਛੋ ਉਹ ਆ ਨਾ ਹੈੱਡ ਤਾਂ ਉਹ ਉਹਦੀ ਹੈੱਡ ਮੈਂ ਆ ਤੇਰੇ ਡੈਡੀ ਦੀ, ਤੇ ਤੁਹਾਡਾ ਹੈੱਡ ਦੇਖੋ ਨਾ ਨਾ ਕਰਦਾ, ਇਹ ਡਰਦਾ ਬਹੁਤ ਆ ਡੈਡੀ ਤੋਂ ਆਪਦੇ ਤੋਂ, ਜਦੋਂ ਫੋਨ ਆਇਆ ਨਾ ਫਿਰ ਗੱਲ ਤਾਂ ਕਰਦਾ ਨਹੀਂ।
ਉਸੇ ਹੈੱਡ ਤੋਂ ਹੀ ਸੰਭਾਲਿਆ ਨਹੀਂ ਜਾਂਦਾ ਬੰਦੇ।
ਤੁਹਾਨੂੰ ਕਿਵੇਂ ਪਤਾ?
ਅੱਛਾ ਚਲੋ, ਇਹ ਵੀ ਤੁਹਾਨੂੰ ਮੈਂ ਸਬੂਤ ਦਿਖਾਉਂਗੀ ਵੀ ਇਹ ਡਰਦਾ ਕਿ ਨਹੀਂ ਡਰਦਾ। ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ the and ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪਲੀਜ਼, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ।
ਸਬਸਕ੍ਰਾਈਬ ਕਰ ਲਓ।
ਤੇ ਤੁਹਾਨੂੰ ਕੋਈ ਵੀ ਵੀਡੀਓ ਚੰਗੀ ਲੱਗਦੀ, ਮਾੜੀ ਲੱਗਦੀ, ਜਿਵੇਂ ਵੀ ਲੱਗਦੀ ਆ, ਪਲੀਜ਼ ਕਮੈਂਟ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਕਿਤੇ ਨੈਕਸਟ ਵੀਡੀਓ ਲੈ ਕੇ। Bye bye.